ਸਤਿ ਸ਼੍ਰੀ ਅਕਾਲ ਜੀ, welcome OHI TRUCKER BEHN BHRA ਦੇ ਵਲੌਗ 'ਚ। ਕੈਸੇ ਹੋ? ਆਓ ਵੀ ਮਿੱਤਰੋ, ਖਿੱਚਦਾ ਆ ਝੋਟਾ ਆਪਾਂ ਹੁਣ ਐਡਮਿੰਟਨ ਵੱਲ ਨੂੰ। ਆਪਾਂ ਮੌਂਟਰੀਅਲ ਦੇ ਪਿੱਛੇ ਸੀਗੇ, ਆਪਾਂ ਇੱਥੋਂ ਤੁਰੇ ਆ ਤੇ ਆਪਾਂ ਹੁਣ ਐਡਮਿੰਟਨ ਜਾ ਰਹੇ ਆ। ਐਡਮਿੰਟਨ ਆਪਣੀਆਂ ਡਿਲੀਵਰੀਆਂ ਵਾ, ਇੱਕ ਐਡਮਿੰਟਨ ਡਿਲੀਵਰੀ ਆ, ਇੱਕ ਐਡਮਿੰਟਨ ਦੇ ਨਾਲ ਹੀ ਇੱਕ ਕੈਲਗਰੀ, ਤਿੰਨ ਡਿਲੀਵਰੀਆਂ ਆਪਣੀਆਂ। ਤੇ ਆਪਾਂ ਹੁਣ ਝੋਟੇ ਦਾ ਗੇਅਰ ਪਾਤਾ ਤੇ ਹੁਣ ਇਹਨੂੰ ਹੱਕਤਾ। ਅੱਜ ਹੈਗਾ ਸ਼ੁੱਕਰਵਾਰ, ਸ਼ੁੱਕਰਵਾਰ ਦੀ ਰਾਤ ਆ, ਯਾਨੀ ਕਿ ਆਲਮੋਸਟ ਹੋ ਗਿਆ, ਸ਼ਨੀਵਾਰ ਹੀ ਹੋ ਗਿਆ, 12 ਵੱਜ ਕੇ ਸ਼ਨੀਵਾਰ ਹੋ ਗਿਆ। ਸ਼ਨੀਵਾਰ ਦਾ ਸਾਰਾ ਦਿਨ, ਸ਼ਨੀਵਾਰ ਦੀ ਰਾਤ ਚੱਲਾਂਗੇ ਤੇ ਐਤਵਾਰ ਦਾ ਸਾਰਾ ਦਿਨ, ਐਤਵਾਰ ਦੀ ਰਾਤ ਨੂੰ ਆਪਾਂ ਯਾਨੀ ਕਿ ਉੱਥੇ ਪਹੁੰਚ ਜਾਂਗੇ। ਉਹੀ 2 ਦਿਨਾਂ ਦੇ ਵਿੱਚ ਵਿੱਚ ਆਪਾਂ ਉੱਥੇ ਪਹੁੰਚ ਜਾਣਾ ਵਾ। ਇਹ ਹੈਗਾ ਵਾ 4000 ਕਿਲੋਮੀਟਰ ਮੇਰੇ ਹਿਸਾਬ ਨਾਲ, ਤੇ 4000 ਕਿਲੋਮੀਟਰ 2 ਦਿਨਾਂ 'ਚ ਆਪਾਂ ਚੱਲ ਜਾਣਾ। ਦਿਨ ਭਰ ਰਾਤ ਚਲਾਉਣਾ ਵਾ ਬਿਨਾਂ ਰੁਕੇ ਹੋਏ। ਤੇ ਬਣੇ ਰਹੋ ਵਲੌਗ ਦੇ ਨਾਲ, ਤੇ ਆਪਾਂ ਰਾਹ ਦੇ ਵਿੱਚ ਜੋ ਜੋ ਵੀ ਆ ਤੁਹਾਨੂੰ ਜ਼ਰੂਰ ਦਿਖਾਉਂਦੇ ਰਵਾਂਗੇ। ਰਾਤ ਨੂੰ ਆਪਣੇ ਕੋਲੇ, ਇੰਡੀਆ ਵਾਲਿਆਂ ਭਰਾਵਾਂ ਨੂੰ ਦੱਸਣਾ, ਆਪਣੇ ਕੋਲੇ ਬੁੱਕ ਹੁੰਦੀ ਆ ਵੀ ਆਪਾਂ ਸਿਰਫ 13 ਘੰਟੇ ਦੀ ਬੁੱਕ ਹੁੰਦੀ ਆ, ਉਹਦੇ ਚੋਂ ਬ੍ਰੇਕ ਬਰੂਕ ਕੱਟ ਕੇ ਆਪਾਂ ਯਾਨੀ ਕਿ 12 ਘੰਟੇ ਟੀਮ 'ਚ ਚਲਾ ਸਕਦੇ ਆ ਇੱਕ ਬੰਦਾ। ਤੇ ਅਸੀਂ ਐ ਹੁੰਦੇ 12 ਘੰਟੇ ਮੈਂ ਚਲਾਇਆ, ਹੁਣ ਉਹ 12 ਘੰਟੇ ਸੌਂ ਗਈ ਆ, ਠੀਕ ਆ, ਸੌਂ ਗਈ, ਰੈਸਟ ਕਰ ਲਿਆ, ਤੇ 12 ਘੰਟੇ ਬਾਅਦ ਚ ਉਹਨੇ ਚਲਾਉਣਾ ਤੇ ਫਿਰ ਮੈਂ ਸੌਂ ਜਾਣਾ। ਯਾਨੀ ਕਿ ਟਰੱਕ ਅਸੀਂ ਰੁਕਣ ਨਹੀਂ ਦਿੰਦੇ ਕੈਨੇਡਾ 'ਚ। ਜਿਹੜੇ ਭਰਾਵਾਂ ਨੂੰ ਪਤਾ ਉਹਨਾਂ ਨੂੰ ਮੈਂ ਦੱਸ ਨਹੀਂ ਰਿਹਾ, ਐਵੇਂ ਗਲਤ ਫਲਤ ਕਮੈਂਟ ਨਾ ਕਰਿਓ ਹਨਾ। ਮੈਂ ਦੱਸ ਰਿਹਾ ਉਹਨਾਂ ਨੂੰ ਜਿਹੜੇ ਵੀਰਾਂ ਨੂੰ ਨਹੀਂ ਪਤਾ ਵੀ ਇੱਥੇ ਇੱਕ ਬੁੱਕ ਹੁੰਦੀ ਆ, ਉਹ ਬੁੱਕ ਦੇ ਵਿੱਚ ਆਪਾਂ 13 ਘੰਟੇ ਡਰਾਈਵ ਮਿਲਦੀ ਤੇ ਆਪਾਂ 12 ਘੰਟੇ ਦੀ ਡਰਾਈਵ ਮਤਲਬ 12 ਕੁ ਕਰ ਲਵੇ। ਤੇ ਅਸੀਂ ਤਾਂ ਜਦੋਂ ਸਾਡੇ ਕੋਲ ਖੁੱਲਾ ਟਾਈਮ ਹੁੰਦਾ ਅਸੀਂ ਤਾਂ 10-10 ਘੰਟੇ ਵੀ ਚਲਾਉਂਦੇ ਆ। ਯਾਨੀ ਕਿ ਉਹ ਆਪਦੀ ਮਰਜ਼ੀ ਆ, ਟੀਮ ਦੀ ਮਰਜ਼ੀ ਆ ਵੀ ਕਿੰਨੇ ਕਿੰਨੇ ਘੰਟੇ ਚਲਾਉਣਾ। ਤੇ ਬਾਅਦ ਚੋਂ ਅੱਠਾਂ, ਮੰਨ ਲਓ ਆਪਾਂ 12 ਘੰਟਿਆਂ ਦੀ, 13 ਘੰਟਿਆਂ ਦੀ ਬੁੱਕ ਹੁੰਦੀ ਆ, 8 ਘੰਟਿਆਂ ਬਾਅਦ, 8 ਘੰਟਿਆਂ ਦੀ ਸਲੀਪ ਤੋਂ ਬਾਅਦ ਆਪਾਂ ਨੂੰ ਬੁੱਕ ਆ ਜਾਂਦੀ ਆ। ਪਰ ਉਹ ਚਲਾਉਣ ਵਾਲੇ ਦੀ ਮਰਜ਼ੀ ਹੁੰਦੀ ਆ ਵੀ 8 ਘੰਟਿਆਂ ਬਾਅਦ ਚਲਾਉਣੀ ਆ ਕਿ ਤੁਸੀਂ 12 ਘੰਟਿਆਂ ਬਾਅਦ ਚਲਾਉਣੀ ਆ। ਅਸੀਂ 12 ਬਾਅਦ ਚਲਾਉਣੀ ਆ। ਓਕੇ ਜੀ, ਤੁਰੇ ਚੱਲਦੇ ਆ ਹੁਣ ਤੇ ਤੁਹਾਨੂੰ ਵੀ ਲਈ ਚੱਲਦੇ ਆ ਵਲੌਗ ਦੇ ਨਾਲ ਨਾਲ ਸਾਰੇ ਟੂਰ ਤੇ। ਐਦਾਂ ਹੀ ਬਣੇ ਰਹੋ ਮੇਰੇ ਭਰਾ, ਬਹੁਤ ਸਪੋਰਟ ਕਰਦੇ ਆਪਣੇ ਵਲੌਗਾਂ ਨੂੰ। Thank you so much, love you ਝੋਟਿਓ। ਲਓ ਮੇਰੇ ਵੀਰੋ, ਰਾਤ ਨੂੰ ਬੈਠੇ ਸੀ ਚਲਾਉਣ ਤੇ ਦਿਨ ਚੜਾਤਾ। ਆਈਂ ਦਿਨ ਚੜ ਜਾਂਦਾ ਤੇ ਦਿਨ ਛਿਪ ਜਾਂਦਾ ਤੇ ਜੱਟ ਸਟੀਅਰਿੰਗ ਤੇ ਹੀ ਹੁੰਦਾ। ਵਿਊ ਚੈੱਕ ਕਰੋ। ਇੱਥੇ ਡਾਊਨ ਆ ਤੇ ਆ ਉੱਥੇ ਹਿੱਲ ਆ, ਹਿੱਲ ਇੱਥੇ ਡਾਊਨ ਆ ਤੇ ਆ ਉੱਥੇ ਚੜਾਈ ਆ ਮੇਰੇ ਵੀਰੋ। ਚੈੱਕ ਕਰੋ ਮਾਹੌਲ।
ਹਾਂਜੀ ਦੋਸਤੋ, ਕੀ ਹਾਲ ਚਾਲ? ਸਵੇਰ ਦੇ ਵੱਜ ਗਏ ਆ ਨੀਅਰ ਅਬਾਊਟ 9 ਤੇ ਆਪਾਂ ਪਹੁੰਚ ਗਏ ਆ ਜੀ ਨਾਰਥ ਵੇ ਸ਼ਹਿਰ ਤੋਂ ਥੋੜਾ ਜਿਹਾ ਅੱਗੇ। ਤੇ ਤੁਹਾਨੂੰ ਪਤਾ ਹੀ ਆ ਹੁਣ ਆਪਣੀਆਂ ਡਿਲੀਵਰੀਆਂ ਪੈਂਡਿੰਗ ਆ, ਜਾ ਰਹੇ ਆ ਆਪਾਂ ਕੈਲਗਰੀ ਵੱਲ ਨੂੰ। ਤੇ ਆਪਣਾ ਆਪਾਂ ਪਵਾਵਾਂਗੇ ਫਿਊਲ, ਹੁਣ ਤੋਂ 4 ਘੰਟੇ ਬਾਅਦ ਰੋਕਾਂਗੇ ਤੇ ਫਿਰ ਉੱਥੋਂ ਸ਼ੁਰੂ ਕਰਾਂਗੇ ਆਪਾਂ ਅੱਗੇ ਦਾ ਸਫ਼ਰ। ਹੁਣ ਆਪਾਂ ਪਹੁੰਚ ਚੁੱਕੇ ਆ ਪਤਾ ਨਹੀਂ ਕਿਹੜੀ ਲੋਕੇਸ਼ਨ ਤੇ, ਪਰ ਇੱਥੇ ਸੀਗਾ ਢਾਬਾ, ਮੈਂ ਰੋਕ ਲਿਆ ਵੇਖ ਕੇ, ਚਾਚੇ ਦਾ ਢਾਬਾ ਔਰ ਆ ਸਾਹਮਣੇ। ਖੜੂਸ ਚਾਚੇ ਦਾ, ਵੈਸੇ ਬੜਾ ਖੜੂਸ ਬੰਦਾ ਸੀਗਾ। ਮੈਂ ਚਾਹ ਮੰਗੀ ਤੇ ਅੱਗੋਂ ਮੈਨੂੰ ਕਹਿੰਦਾ ਬਣੇ ਜਾਂਦੇ ਆ। ਇਹੋ ਜਿਹੇ ਲੋਕ ਨਹੀਂ ਮੈਨੂੰ ਪਸੰਦ। ਮੈਨੂੰ ਸਿਰਫ ਇੱਕ ਬੰਦੇ ਨਹੀਂ ਪਸੰਦ ਜਿਹੜੇ ਔਖੇ ਬੋਲਦੇ ਆ। ਪਤਾ ਨਹੀਂ ਕੀ ਲੈ ਜਾਣਾ ਦੁਨੀਆ ਤੋਂ, ਤੁਹਾਨੂੰ ਕੋਈ ਹੱਸ ਕੇ ਬੁਲਾਉਂਦਾ ਤੁਸੀਂ ਹੱਸ ਕੇ ਬੋਲੋ, ਹੈਨਾ। ਆਹ ਗੱਲ ਨਹੀਂ ਮੈਨੂੰ ਬਸ ਵਧੀਆ ਲੱਗਦੀ ਇੱਕ ਜੀ। ਨਾਲੇ ਤਾਂ ਆਪਾਂ ਚੱਕ ਲਈ ਸੀ ਇੱਥੋਂ ਚਾਹ ਤੇ ਨਾਲੇ ਚੱਕ ਲਈ ਬ੍ਰੈਡ ਪਕੌੜੇ ਤੇ ਲੋਡ ਵੀ ਕਰ ਲਿਆ ਚੈੱਕ, ਸਾਰਾ ਕੁਝ ਠੀਕ ਆ। ਤੇ ਹੁਣ ਆਪਾਂ ਅੱਗੇ ਦੇ ਸਫ਼ਰ ਵੱਲ ਵਧਦੇ ਆ, ਚੱਲਦੇ ਆ। ਓ ਮਾਈ ਗॉड, ਓ ਹੋ ਹੋ ਹੋ, ਇਹ ਕੀ ਹੋ ਗਿਆ, ਹੱਥ ਸੜ ਗਿਆ ਤੇ ਕਾਂਡ ਹੀ ਹੋ ਗਿਆ। ਹਾਂਜੀ, ਚਾਹ ਚੂ ਪੀ ਕੇ ਤੇ ਹੁਣ ਆਪਾਂ ਤੁਰ ਪਏ ਆ ਅੱਗੇ ਦੇ ਸਫ਼ਰ ਵੱਲ। ਤੇ ਚਾਹ ਵੈਸੇ ਬਹੁਤ ਬੇਕਾਰ ਸੀ, ਮੈਂ ਕਿਹਾ ਚਲੋ ਆਪਦਾ ਰਿਵਿਊ ਵੀ ਦੇ ਦੇਵਾਂ। ਤੇ ਅੱਗੇ ਹੁਣ ਆਪਾਂ ਜਾਵਾਂਗੇ, ਅੱਗੇ ਸ਼ਹਿਰ ਆਉਣਾ ਆ ਕੋਕਰੇਨ, ਫੇਰ ਆਊਗਾ ਹਸਟ। ਤੇ ਤੇਲ ਇਨਫ ਆ ਮੈਨੂੰ ਲੱਗਦਾ, ਮੈਂ ਕੋਕਰੇਨ ਤੋਂ ਇਸੇ ਕਰਕੇ ਡੀਜ਼ਲ ਪਵਾਉਣਾ ਨਹੀਂ ਆ, ਆਪਾਂ ਪਵਾਵਾਂਗੇ ਹੁਣ ਹਸਟ ਤੋਂ। ਤੇ ਗਰਮੀ ਕਾਫੀ ਜ਼ਿਆਦਾ ਹੋ ਰਹੀ ਹੈ ਅੱਜ, ਪਹਿਲਾਂ ਏਸੀ ਨਹੀਂ ਚੱਲ ਰਿਹਾ ਸੀਗਾ ਤੇ ਹੁਣ ਥੋੜਾ ਜਿਹਾ ਠੀਕ ਆ ਅੱਗੇ ਨਾਲੋਂ, ਚੈੱਕ ਚੁੱਕ ਕੀਤਾ ਹੁਣ ਚੱਲ ਪਿਆ। ਤੇ ਪੂਰਾ ਗਰਮੀ ਵਾਲਾ ਵੈਦਰ ਹੋਇਆ ਹੋਇਆ, ਬਹੁਤ ਜ਼ਿਆਦਾ ਗਰਮੀ ਆ ਬਾਹਰ, ਪਰ ਫਿਰ ਵੀ ਵਿਊ ਕਾਫੀ ਸੋਹਣਾ ਲੱਗ ਰਿਹਾ ਦੇਖੋ। ਕਾਫੀ ਜ਼ਿਆਦਾ ਮੀਂਹ ਪੈਣਾ ਸਟਾਰਟ ਹੋ ਗਿਆ ਸੀ ਤੇ ਵਿਜ਼ਿਬਿਲਟੀ ਬਿਲਕੁਲ ਘਟ ਗਈ ਸੀਗੀ। ਤੇ ਥੋੜਾ ਜਿਹਾ ਹੁਣ ਅੱਗੇ ਆ ਕੇ ਮੌਸਮ ਥੋੜਾ ਸਾਫ਼ ਹੋਇਆ, ਪਰ ਹਜੇ ਵੀ ਬੱਦਲ ਦੇਖੋ, ਬਹੁਤ ਪਿਆਰਾ ਮੌਸਮ ਹੋਇਆ ਪਿਆ। ਵੈਸੇ ਤਾਂ ਮੈਨੂੰ ਮੀਂਹ ਵਾਲਾ ਮੌਸਮ ਮੈਨੂੰ ਬਹੁਤ ਪਸੰਦ ਆ। ਤੇ ਤੁਸੀਂ ਦੇਖਿਆ ਹੀ ਸੀ ਪਿੱਛੇ ਕਿੰਨੀ ਧੁੱਪ ਸੀ ਤੇ ਇੱਥੇ ਮੀਂਹ, ਇਦਾਂ ਇੱਕ ਇੱਕ ਥੋੜੇ ਥੋੜੇ ਟਾਈਮ ਤੇ ਇੱਥੇ ਮੌਸਮ ਬਦਲੀ ਜਾਂਦਾ ਬਸ। ਪਰ ਵਧੀਆ, ਸਾਰੇ ਮੌਸਮ ਇੱਕ ਹੀ ਦਿਨ ਚ ਦੇਖ ਲਈਦੇ ਆਪਾਂ।
ਵੈਦਰ ਪਹਿਲਾਂ ਹੀ ਕਾਫੀ ਜ਼ਿਆਦਾ ਖਰਾਬ ਸੀ ਤੇ ਹੁਣੇ-ਹੁਣੇ ਮੇਰੇ ਫੋਨ ਤੇ ਟੋਰਨੇਡੋ ਦੀ ਵਾਰਨਿੰਗ ਆਈ ਆ। ਸੋ ਹੁਣ ਮੈਨੂੰ ਸਮਝ ਨਹੀਂ ਆ ਰਿਹਾ ਵੀ ਕੀ ਕਰਨਾ ਚਾਹੀਦਾ ਤੇ ਮੈਂ ਸੋਚ ਰਹੀ ਹਾਂ ਕਿ ਕੋਈ ਜਗ੍ਹਾ ਦੇਖ ਕੇ ਇੱਕ ਵਾਰੀ ਰੋਕ ਹੀ ਲਿਆ ਜਾਵੇ, ਹਨਾ, ਸੇਫਟੀ ਜ਼ਰੂਰੀ ਆ। ਸੋ ਦੇਖਦੇ ਆ, ਕੋਈ ਪਲੇਸ ਲੱਭਦੇ ਆ ਤੇ ਰੁਕਦੇ ਆ।
ਮੈਂ ਉੱਠਣਾ ਤਾਂ ਨਹੀਂ ਸੀ, ਪਰ ਮੇਰੇ ਵੀਰੋ ਵਾਰਨਿੰਗ ਆ ਗਈ ਆ ਤੂਫਾਨ ਦੀ ਤੇ ਮੈਂ ਕਹਿੰਦਾ ਉੱਠ ਕੇ ਮੂਹਰੇ ਆ ਗਿਆ ਆ, ਤੇਰੇ ਨਾਲ ਬਹਿਣਾ ਆ, ਚੱਲ ਤੈਨੂੰ ਹੈਲਪ ਦੇਣਾ ਆ।
ਓ ਹੋ ਹੋ, ਤੂੰ ਤੇ ਤੂਫਾਨ ਥੰਮ ਲੇਗਾ ਇੱਥੇ? ਤੂਫਾਨ ਵੈਸੇ ਕਹੀ ਜਾਂਦੇ ਤੂਫਾਨ ਆਉਣਾ, ਪਰ ਇੰਨੀ ਸ਼ਾਂਤੀ ਸ਼ਾਂਤੀ ਕਹੀਂ ਇਹ ਤੂਫਾਨ ਸੇ ਪਹਿਲੇ ਕੀ ਸ਼ਾਂਤੀ ਤਾਂ ਨਹੀਂ।
ਤੇਰੇ ਨਾਲ। ਇਹ ਤੂਫਾਨ ਕੇ ਪਹਿਲੇ।
ਲਓ ਜੀ, ਹੁਣ ਇੱਕ ਪੰਗਾ ਹੋ ਗਿਆ ਸਾਡਾ। ਵਾਈਪਰ ਜਿਹੜਾ ਸੀਗਾ ਪ੍ਰੋਪਰਲੀ ਵਰਕ ਨਹੀਂ ਕਰ ਰਿਹਾ ਡਰਾਈਵਰ ਸਾਈਡ ਵਾਲਾ, ਤੇ ਹੁਣ ਆਪਾਂ ਇਹਨੂੰ ਕਰਾਂਗੇ ਚੇਂਜ। ਜਿਹੜਾ ਇੱਧਰਲਾ ਵਾਈਪਰ ਆ ਪੈਸੇਂਜਰ ਵਾਲਾ, ਤੇ ਇਹਨੂੰ ਆਪਾਂ ਕਰਨਾ ਆ ਇੱਧਰ ਤੇ ਇਹਨੂੰ ਦੂਜੀ ਸਾਈਡ, ਕਿਉਂਕਿ ਡਰਾਈਵਰ ਸਾਈਡ ਵਾਲਾ ਵਾਈਪਰ ਆਪਣਾ ਜ਼ਿਆਦਾ ਜ਼ਰੂਰੀ ਆ। ਸੋ ਮੀਂਹ ਆ ਰਿਹਾ, ਮੌਸਮ ਖਰਾਬ ਆ, ਸੋ ਇਹ ਆਪਾਂ ਨੂੰ ਚੇਂਜ ਕਰਨਾ ਹੁਣ ਜ਼ਰੂਰੀ ਹੋ ਗਿਆ। ਤੇ ਸਾਡਾ ਮਕੈਨਿਕ ਫੇਰ ਹੋ ਗਿਆ ਟਰੱਕ ਦੇ ਦੁਆਲੇ। ਹਾਂਜੀ ਉਸਤਾਦ ਜੀ, ਕੀ ਕਰ ਰਹੇ ਹੋ?
ਹਾਏ, ਵੀਡੀਓ ਬਣਾਈ ਜਾਂਦੀ।
ਵਿਚਾਰਾ। ਚਲੋ ਜੀ, ਸਾਡੇ ਕੋਲੇ ਐਕਸਟਰਾ ਵਾਈਪਰ ਹੈ ਨਹੀਂ ਸੀ, ਇਸੇ ਕਰਕੇ ਸਿਰਫ ਸਵਿਚ ਕਰਨਾ ਪੈ ਰਿਹਾ। ਰੱਖਿਆ ਤਾਂ ਸੀ ਪਰ ਹੁਣ ਇਸ ਟਾਈਮ ਤੇ ਲੱਭ ਨਹੀਂ ਰਿਹਾ ਤੇ ਆਪਾਂ ਤੁਰਨਾ ਵੀ ਆ, ਲੇਟ ਵੀ ਨਹੀਂ ਹੋਣਾ, ਕਿਉਂਕਿ ਵੈਦਰ ਦੀਆਂ ਪਹਿਲਾਂ ਹੀ ਵਾਰਨਿੰਗ ਆਈ ਜਾਂਦੀਆਂ। ਹੁਣ ਤਾਂ ਥੋੜਾ ਜਿਹਾ ਫਿਰ ਵੀ ਮੌਸਮ ਸਾਫ਼ ਹੋਇਆ। ਵਾਰਨਿੰਗ ਆਈ ਸੀ ਪਰ ਆਇਆ ਸਿਰਫ ਮੀਂਹ, ਕੋਈ ਤੂਫਾਨ ਟੋਰਨੇਡੋ ਆਇਆ ਤਾਂ ਹੈ ਨਹੀਂ। ਬਾਕੀ ਦੇਖਦੇ ਹਾਂ ਅੱਗੇ ਜਾ ਕੇ ਕੀ ਹੁੰਦਾ, ਕਿੱਦਾਂ ਦਾ ਮੌਸਮ ਆ ਅੱਗੇ। ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਉਣੀ ਆ ਕਿੱਦਾਂ ਚੇਂਜ ਕਰਦੇ ਆ। ਕੁਛ ਡਿੱਗ ਗਿਆ ਇਹਦਾ। ਟੁੱਟਿਆ ਵਾਈਪਰ ਹੋ ਗਿਆ ਉੱਧਰ।
ਲਓ ਜੀ, ਗੁੱਡ ਹੋ ਗਿਆ। ਆਹ ਵਾਲਾ ਵਾਈਪਰ ਸਹੀ ਚਾਹੀਦਾ ਸੀ ਆਪਾਂ ਨੂੰ, ਇਹ ਸਹੀ ਮਿਲ ਗਿਆ। ਹੁਣ ਬਾਕੀ ਦੂਸਰਾ ਆਪਾਂ ਕੈਲਗਰੀ ਜਾ ਕੇ ਠੀਕ ਕਰਾ ਲਾਂਗੇ।
ਓਕੇ ਦੀ ਰਿਪੋਰਟ ਹੋ ਗਿਆ ਕੰਮ, ਓਕੇ ਦੀ ਰਿਪੋਰਟ ਹੋ ਗਿਆ।
ਹੋ ਗਿਆ ਡਨ। ਹਾਂਜੀ ਮਕੈਨਿਕ ਜੀ, ਹੋ ਗਿਆ ਜੀ, ਹੋ ਗਿਆ।
ਚਲੋ ਹੁਣ ਆਪਾਂ ਨੂੰ ਕੋਈ ਟੈਨਸ਼ਨ ਨਹੀਂ। ਇੱਧਰਲਾ ਖਰਾਬ ਵੀ ਹੋਊਗਾ ਤਾਂ ਵੀ ਚੱਲ ਜੂਗਾ, ਕਿਉਂਕਿ ਡਰਾਈਵਰ ਸਾਈਡ ਦਿਸਣਾ ਚਾਹੀਦਾ। ਇੱਧਰ ਸਾਈਡ ਨਾ ਵੀ ਦਿਸੂਗਾ ਤੇ it's okay. ਅਗਲੀ ਵਾਰੀ ਵਾਈਪਰ ਵੀ ਦੋ ਲੈ ਕੇ ਰੱਖਣੇ ਆਪਾਂ ਟਰੱਕ 'ਚ।
ਰੱਖੇ ਸੀ ਉਹ, ਮੈਨੂੰ ਲੱਗਦਾ ਜਾਂ ਤਾਂ ਕੱਢ ਲਏ ਕਿਸੇ ਨੇ ਜਾਂ ਯੂਜ਼ ਹੋ ਗਏ।
ਨਹੀਂ, ਯੂਜ਼ ਤਾਂ ਕੀਤਾ ਹੀ ਨਹੀਂ। ਆਹ ਤਾਂ ਮੈਂ ਨਵਾਂ ਪਾਇਆ ਉੱਥੇ, ਉਦੋਂ ਟੁੱਟ ਗਿਆ ਸੀਗਾ।
ਓਕੇ, ਚੱਲ ਕੋਈ ਨਹੀਂ, ਡਨ।
ਆਹ ਰਾਹ ਟੁੱਟ ਗਿਆ। Let's go baby. ਕਹਿੰਦੇ ਮੇਰੇ ਵੀਰੋ, ਵਾਰ-ਵਾਰ ਵਾਰਨਿੰਗਾਂ ਆ ਰਹੀਆਂ ਵੀ ਤੁਸੀਂ ਟਰੱਕ ਰੋਕ ਲਓ,
ਕਹਿੰਦੇ ਕੀ
ਪਰ ਟਰੱਕ ਨਹੀਂ ਰੁਕੂਗਾ ਮੇਰੇ ਵੀਰੋ, ਟਰੱਕ ਚੱਲਦੇ ਜਾਊਗਾ।
ਸ਼ੈਲਟਰ ਫਰੋਮ ਫਲਾਈਂਗ ਡੈਬਰੀ
ਟਰੱਕ ਥੋੜੀ ਰੁਕਦੇ ਆ ਕਿਤੇ ਤੂਫਾਨਾਂ 'ਚ, ਇਹ ਤਾਂ ਝੋਟਾ ਬੁੱਕਦਾ ਜਾਊਗਾ।
ਆਈ ਜਾਂਦਾ
ਵਾਰਨਿੰਗਾਂ ਭਲਾ ਸਵੇਰ ਦੀਆਂ ਆ ਰਹੀਆਂ, ਪਰ ਨਹੀਂ ਰੁਕੂਗਾ।
ਸਵੇਰ ਦੀਆਂ ਤਾਂ
ਘੰਟਾ ਹੋ ਗਿਆ ਵਾਰਨਿੰਗਾਂ ਆਉਂਦੀਆਂ ਉਹਨਾਂ ਨੂੰ। ਦੇਖੋ ਕੀ ਬਣਦਾ।
ਤੂਫਾਨ ਤੇ ਆਇਆ ਨਹੀਂ, ਵਾਰਨਿੰਗ ਹੀ ਆਈ ਜਾਂਦੀਆਂ।
ਕਹਿੰਦੇ ਤੂਫਾਨ ਦੀਆਂ ਵਾਰਨਿੰਗਾਂ ਆ ਰਹੀਆਂ ਵਾ, ਵੇਖੋ ਤੂਫਾਨ ਆਉਂਦਾ ਕਿ ਨਹੀਂ ਆਉਂਦਾ। ਬਣੇ ਰਹੋ ਵਲੌਗ ਦੇ ਨਾਲ, ਤੁਹਾਨੂੰ ਦਿਖਾਵਾਂਗੇ ਜੇ ਤੂਫਾਨ ਆਇਆ ਕਿ ਨਹੀਂ ਆਇਆ, ਇਹ ਤੁਹਾਨੂੰ ਦਿਖਾਵਾਂਗੇ। ਵਾਰਨਿੰਗਾਂ ਦਾ ਤੁਹਾਡੇ ਸਾਹਮਣੇ, ਵਾਰਨਿੰਗਾਂ ਦਾ ਸਿਲਸਿਲਾ ਮੁੱਕ ਨਹੀਂ ਰਿਹਾ, ਵਾਰਨਿੰਗਾਂ ਲਗਾਤਾਰ ਦੇ ਰਹੇ ਆ ਉਹ। ਮੇਰੇ ਵੀਰੋ, ਪੜ੍ਹ ਸਕਦੇ ਆ ਤੁਸੀਂ। ਪਰ ਕੀ ਕਰੀਏ, ਸਾਡੀ ਜੋਬ ਆ, ਅਸੀਂ ਰੁਕ ਨਹੀਂ ਸਕਦੇ ਮੇਰੇ ਵੀਰੋ, ਨਹੀਂ ਰੁਕ ਸਕਦੇ।
ਆ ਵੀ ਹੁਣ ਤੇਜ਼ ਹੋ ਗਿਆ ਬਈ।
ਮੀਂਹ ਹੋ ਗਿਆ ਹੈ ਤੇਜ਼, ਕਹਿੰਦੇ ਲਾਲਾ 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 ਹੋਣੀ ਆ ਮੇਰੇ ਵੀਰੋ।
ਆਪਾਂ ਪਹੁੰਚ ਗਏ ਹਾਂ ਜੀ ਹਸਟ ਤੇ ਇੱਥੇ ਆਪਾਂ ਫਿਲ ਕਰਾ ਰਹੇ ਹਾਂ ਡੀਜ਼ਲ। ਤੇ ਡੀਜ਼ਲ ਫਿਲ ਕਰਾਉਣ ਤੋਂ ਬਾਅਦ ਮੇਰੀ ਡਰਾਈਵ ਰਹਿ ਗਈ ਆ ਥੋੜੀ ਜਿਹੀ, ਆਪਾਂ ਉਹ ਕਰਾਂਗੇ ਫਿਨਿਸ਼ ਤੇ then ਸਾਡੇ ਮੁੰਡੇ ਨੂੰ ਉਠਾਵਾਂਗੇ ਤੇ ਉਹ ਆਪਣੀ ਡਰਾਈਵ ਕਰੂਗਾ ਸ਼ੁਰੂ। ਹਾਂਜੀ, ਡੀਜ਼ਲ ਹੋ ਗਿਆ ਹੈ ਫੁੱਲ ਤੇ ਹੁਣ ਕੋਈ ਟੈਨਸ਼ਨ ਨਹੀਂ ਆ, ਬਸ ਹੁਣ ਆਪਾਂ ਚੱਲਦੇ ਹਾਂ ਅੱਗੇ ਦੇ ਸਫ਼ਰ ਵੱਲ। ਤੇ ਮੈਂ ਇੱਕ ਗੱਲ ਸੋਚ ਰਹੀ ਸੀ ਹੋਰ ਬੈਠੀ ਬੈਠੀ, ਜੇ ਸਾਡਾ ਮੁੰਡਾ ਜਾਗਦਾ ਹੁੰਦਾ ਇਹਨੇ ਕਹਿਣਾ ਸੀ ਉਹ ਸਾਹਮਣੇ ਪੁਸ਼ਪਾ ਦੀਆਂ ਲੱਕੜਾਂ ਪਈਆਂ। ਇਹਨੂੰ ਜਿੱਥੇ ਲੱਕੜਾਂ ਦਿਸ ਜਾਣ ਇਹਨੂੰ ਪੁਸ਼ਪਾ ਛੇਤੀ ਆਉਣ ਲੱਗ ਜਾਂਦਾ, ਤੇ ਮੈਨੂੰ ਵੀ ਉਹੀ ਯਾਦ ਆ ਰਿਹਾ ਸੀ ਹੁਣ। ਚਲੋ ਚੱਲਦੇ ਹਾਂ ਅੱਗੇ ਵੱਲ। ਮੇਰੇ ਤੋਂ ਹੁਣੇ ਹੁਣੇ ਇੱਕ ਕਾਂਡ ਹੋ ਚੱਲਿਆ ਸੀ। ਸਾਡੇ ਮੁੰਡੇ ਨੇ ਸ਼ੂਜ਼ ਰੱਖੇ ਸੀ ਇੱਥੇ ਸਾਈਡ ਤੇ, ਇੱਕ ਸ਼ੂ ਪੰਪ ਤੇ ਡਿੱਗ ਗਿਆ। ਸ਼ੁਕਰ ਆ ਮੈਨੂੰ ਦਿਖ ਗਿਆ, ਨੀ ਮੈਨੂੰ ਛਡਾਇਆ ਨਹੀਂ ਸੀ, ਮੇਰੇ ਸ਼ੂਜ਼ ਗਵਾ ਤੇ। ਚਲੋ ਫਿਰ ਵੀ ਬਚ ਗਏ, ਮੈਨੂੰ ਪਤਾ ਲੱਗ ਗਿਆ ਤੇ ਆਪਾਂ ਚੱਕ ਲਿਆਏ। ਲਓ ਜੀ, ਮੇਰੀ ਸ਼ਿਫਟ ਹੁਣ ਹੋ ਗਈ ਆ ਡਨ ਤੇ ਆਪਾਂ ਜਗਾਉਨੇ ਸਾਡੇ ਮੁੰਡੇ ਨੂੰ। ਲਾਈਟ ਨਹੀਂ ਜਗ I guess. Oh hello Guddu, ਏ ਗੁੱਡੂ, ਉੱਠ।
ਉਹ ਕੀ ਯਾਰ, 10 ਕੁ ਮਿੰਟਾਂ ਬਾਅਦ ਰੋਕ ਕੇ ਆਏ ਨਹੀਂ ਆ।
ਉੱਠ, 11 ਘੰਟੇ ਪੂਰੇ ਹੋ ਗਏ, ਸ਼ਿਫਟ ਚੇਂਜ ਕਰਨੀ ਆ।
ਸਾਡੀ ਕੀ ਹੋ ਗਿਆ?
ਬੁੱਕ ਪਾ।
ਉਹ ਕੀ ਹੈ ਯਾਰ, ਹੁਣੇ ਤਾਂ ਕੀ ਉਹਨੂੰ ਕਹਿੰਦੇ ਕੀ ਇੱਧਰ ਨੂੰ 10 ਮਿੰਟਾਂ ਬਾਅਦ ਫੇਰ 10 ਮਿੰਟਾਂ ਬਾਅਦ ਫੇਰ ਠਾਈ ਜਾਂਦੀ, ਸੌਣ ਨਹੀਂ ਦਿੱਤੀ।
ਤੇ ਅੱਧੇ ਟਾਈਮ ਤਾਂ ਤੇਰਾ ਫੋਨ ਵੱਜੀ ਜਾਂਦਾ, ਮੈਂ ਕੀ ਕਰਾਂ? ਉੱਠ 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 ਉੱਠ, ਜਲਦੀ ਉੱਠ, ਜਲਦੀ ਜਲਦੀ ਜਲਦੀ।
ਕਿੱਥੇ ਆ ਗਏ ਆ?
ਜਲਦੀ, ਲੌਂਗ ਲੇਕ ਆ ਗਏ। ਲੌਂਗ ਲੇਕ ਹੀ ਪਹੁੰਚਣੀ ਸੀ, ਮੇਰੀ ਬੁੱਕ ਪਹੁੰਚ ਗਈ ਲੌਂਗ ਲੇਕ।
ਤੂੰ ਸੌ ਜਮਾਂ ਨਹੀਂ ਸੌਂ ਦਿੱਤਾ।
Get up, get up, get up, get up.
ਕਦੇ ਕਦੇ Warning ਆ ਗਈ, ਕਦੇ ਵਾਈਪਰ ਪਾ ਦੇ, ਕਦੇ ਮੀਂਹ ਆ ਗਿਆ, ਕਦੇ ਮੈਂ ਆਇਆ, ਕਦੇ ਜਾਂ, ਮੈਨੂੰ ਤੂੰ ਸੌਣ ਨਹੀਂ ਦਿੱਤਾ।
ਡੰਡਾ ਲੈ ਕੇ ਆਉਂ, ਡੰਡਾ ਲੈ ਕੇ ਆਉਂ। ਹੁਣ ਮੀਂਹ ਮੈਂ ਲਿਆਂਦਾ ਸੀ।
ਹਾਂ, ਉਹ ਨਾ ਵੀਡੀਓ ਕਦੋਂ ਬਣਾਈ ਐਨੀ ਦੱਸ ਉੱਤੇ ਪਏ ਦੀ।
ਉੱਠ ਉੱਠ।
ਹਾਂ,
ਤੂੰ ਨਹੀਂ ਬਣਾਉਂਦਾ ਹੁੰਦਾ ਮੇਰੀਆਂ ਵੀਡੀਓਜ਼?
ਮੈਂ ਥੋੜੀ ਬਣਾਉਣਾ
ਤੂੰ ਤਾਂ ਮੈਨੂੰ ਖਾਂਦੇ ਵਕਤ ਨਹੀਂ ਬਖਸ਼ਦਾ।
ਨਾ। ਕਾਹਦੋਂ ਮੈਂ
ਤੂੰ ਤੰਗ ਕਰਦਾ ਹੋਣਾ ਨਾ ਮੈਨੂੰ। ਅੱਜ ਤੈਨੂੰ ਖਾਂਦੇ ਵਕਤ ਵੀ ਨਹੀਂ ਛੱਡਣਾ।
ਨਾ
ਉਠੋ ਉਠੋ ਉਠੋ।
ਉੱਠ ਪਿਆ।
ਮੰਮੀ ਵਾਂਗੂ ਕਰਨਾ, ਕੰਬਲ ਖਿੱਚ ਲੈਣਾ ਮੈਂ।
ਫਲੈਸ਼ ਜਗੀ ਜਾਂਦੀ, ਪਹਿਲਾਂ ਫਲੈਸ਼ ਬੰਦ ਕਰ ਰੱਖਿਆ ਹੋਇਆ ਦੀ।
ਮੰਮੀ ਵਾਂਗੂ ਕੰਬਲ ਖਿੱਚ ਲੈਣਾ। ਉੱਠ ਪਾ, ਚੱਲ ਹੁਣ। ਓਕੇ।
ਚਾਹ ਬਣਾ,
ਨੌਕਰਾਣੀ ਨਹੀਂ ਰੱਖੀ ਤੇਰੀ, ਚਾਹ ਬਣਾ। ਇਹ ਤੇ ਪ੍ਰਾਈਵੇਟ ਸ਼ੈਫ ਨਹੀਂ ਹਾਇਰ ਕੀਤਾ ਮੈਨੂੰ ਕੰਪਨੀ ਨੇ, ਡਰਾਈਵਰ ਹਾਇਰ ਕੀਤਾ ਵਾ।
ਚਾਹ ਬਣਾ।
I'm not your chef, okay? ਮੈਨੂੰ ਕੁੱਕ ਹਾਇਰ ਨਹੀਂ ਕੀਤਾ।
ਪਾਣੀ ਤਾਂ ਫੜ ਫਿਰ, ਪਾਣੀ ਫੜ ਫਿਰ। ਨਾ ਬੰਦ ਕਰ।
ਪਾਣੀ ਦੇ ਦਿੰਨੀ ਆ।
ਪਹਿਲਾਂ ਇਹਨੇ ਮੱਛਰ ਵਾੜਤਾ ਸ਼ੀਸ਼ਾ ਖੋਲ ਕੇ ਤੇ ਹੁਣ ਉਹਨੂੰ ਮਾਰਦੀ ਫਿਰਦੀ ਐ। ਸ਼ਰਮ ਤਾਂ ਨਹੀਂ ਆਉਂਦੀ ਤੈਨੂੰ?
ਮੈਂ ਕਿਹੜਾ ਜਾਣ ਕੇ ਕੀਤਾ।
ਨੇ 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 ਨੇ। ਬਸ ਅੰਨ 'ਚ ਧਿਆਨ ਹੈ ਇਹਦਾ, ਹੋਰ ਕੋਈ ਕੰਮ ਹੈ ਨਹੀਂ ਇਹਨੂੰ ਮੇਰੇ ਵੀਰੋ। ਇਹਦਾ ਤੁਸੀਂ ਸਾਰੇ ਮੰਨਦੇ ਨਾ, ਕਮੈਂਟਾਂ 'ਚ ਜ਼ਰੂਰ ਲਿਖਿਓ। ਤੇ ਜਿਹੜੀ ਗੱਲ ਲਈ ਮੈਂ ਵੀਡੀਓ ਬਣਾਉਣ ਲੱਗਾ ਸੀ, ਜਿਹੜੀ ਗੱਲ ਲਈ ਮੈਂ ਵੀਡੀਓ ਬਣਾਉਣ ਲੱਗਾ ਸੀ ਉਹ ਤਾਂ ਰਹਿ ਗਈ।
ਬਕਵਾਸ ਕਰਦਾ ਵੱਡੀ ਭੈਣ ਨਾਲ।
ਸਾਰੇ ਜਾਣੇ ਆਪਾਂ ਨੂੰ ਕੁਐਸਚਨ ਪੁੱਛਦੇ ਆ ਵੀ ਤੁਸੀਂ ਕਿਹੜੇ ਪਿੰਡ ਤੋਂ, ਕਿਵੇਂ ਆਏ ਇੱਥੇ, ਕਦੋਂ ਆਏ ਇੱਥੇ, ਕਿੰਨਾ ਟਾਈਮ ਹੋ ਗਿਆ ਚਲਾਉਂਦਿਆਂ ਨੂੰ। ਆਨਸਰ ਦਿਓ ਭਾਈ।
ਸੋ ਅਸੀਂ ਹੈਗੇ ਆ ਇੰਡੀਆ ਤੋਂ, ਡਿਸਟ੍ਰਿਕਟ ਫਿਰੋਜ਼ਪੁਰ, ਦੀਰੇ ਦੇ ਨੇੜੇ ਸਾਡਾ ਪਿੰਡ ਆ ਵਾੜਾ ਵਰਿਆਮ ਸਿੰਘ ਵਾਲਾ, ਛੋਟਾ ਜਿਹਾ ਸਾਡਾ ਪਿੰਡ ਆ, ਨਿੱਕੂ ਜਿਹਾ।
ਛੋਟਾ ਦਾ
ਤੇ ਮੈਂ ਕੈਨੇਡਾ ਆਈ ਸੀਗੀ 15 ਅਗਸਤ 2018 ਚ ਤੇ ਇਹ ਆਇਆ ਸੀਗਾ 2024 ਦੇ ਅਕਤੂਬਰ ਚ।
ਪਿਛਲੇ ਸਾਲ।
ਸੋ ਇਹਨੂੰ ਥੋੜਾ ਟਾਈਮ ਹੀ ਹੋਇਆ ਆ। ਤੇ ਹੋਰ ਕੀ ਪੁੱਛਦੇ ਹੁੰਦੇ ਆ?
ਬਸ ਇਹੀ ਪੁੱਛਦੇ ਆ।
ਮੇਨ ਕੁਐਸਚਨ ਤਾਂ ਆਹੀ ਹੈ ਜਿਹੜਾ ਸਾਨੂੰ ਸਭ ਤੋਂ ਵੱਧ ਪੁੱਛਿਆ ਜਾਂਦਾ।
ਤੇ ਟਰੱਕ ਚਲਾਉਂਦੇ ਨੂੰ ਕਿੰਨਾ ਟਾਈਮ ਹੋ ਗਿਆ?
ਹਾਂ,
ਇਹਨੂੰ ਜ਼ਿਆਦਾ ਟਾਈਮ ਹੋ ਗਿਆ। ਪਹਿਲਾਂ ਇਹਨੇ ਨਿੱਕੇ ਟਰੱਕ ਚਲਾਇਆ ਸੀਗਾ ਤੇ ਸਿਟੀ ਵਰਕ ਕੀਤਾ, ਤੇ ਫਲੈਟ ਬੈੱਡ ਚਲਾਉਂਦੀ ਨੂੰ ਹੋਣੀ ਕਿੰਨੇ ਮਹੀਨੇ ਹੋਏ?
ਫਲੈਟ ਬੈੱਡ ਮੈਂ ਸਟਾਰਟ ਕੀਤਾ ਸੀ ਦਸੰਬਰ 2024 ਚ ਤੇ ਇਹਨੇ ਸਟਾਰਟ ਕੀਤਾ ਸੀ ਫਰਵਰੀ 2025 ਚ। ਸੋ ਸਾਨੂੰ ਜ਼ਿਆਦਾ ਟਾਈਮ ਨਹੀਂ ਹੋਇਆ, ਕੁਛ ਹੀ ਮਹੀਨੇ ਹੋਏ ਆ, ਜ਼ਿਆਦਾ ਟਾਈਮ ਨਹੀਂ ਹੋਇਆ।
ਯਾਨੀ ਕਿ ਕੁਛ ਹੀ ਮਹੀਨੇ ਹੋਏ ਆ ਹਮੇ। ਹਾਂਜੀ,
ਤੇ bus ਬਾਕੀ ਹੋਰ ਵੀ ਜਿਹੜੇ ਕੁਐਸਚਨ ਆਉਣਗੇ, ਆਪਾਂ ਸਾਰਿਆਂ ਦਾ ਆਨਸਰ ਦਿਆ ਕਰਾਂਗੇ, video ਬਣਾਇਆ ਕਰਾਂਗੇ, ਵਲੌਗ 'ਚ ਸਾਰਿਆਂ ਨੂੰ ਆਨਸਰ ਕਰਿਆ ਕਰਾਂਗੇ।
thank you for ਸਪੋਰਟਿੰਗ. Yes, ਬਸ ਕਮੈਂਟ ਕਰ ਦਿਆ ਕਰੋ ਵਲੌਗ 'ਚ, ਕਮੈਂਟ ਕਰ ਦਿਆ ਕਰੋ ਵੀ ਕੁਝ ਵੀ ਪੁੱਛਣਾ ਹੁੰਦਾ ਤੇ ਆਪਾਂ ਉਹ ਲਾਸਟ ਦੇ ਵਲੌਗ ਦੇ ਅਗਲੇ ਦਿਨ ਲਾਸਟ ਵਲੌਗ 'ਚ ਉਹਦੇ ਆਨਸਰ ਦਿਆ ਕਰਾਂਗੇ।
ਬਸ ਆਹ ਮੇਨ ਸੀ ਜੋ ਸਾਰਿਆਂ ਨੂੰ ਕੁਐਸਚਨ ਸਾਰੇ ਵਾਰੀ ਵਾਰੀ ਪੁੱਛ ਰਹੇ ਸੀ।
Okay, bye, love you.
ਬਣੇ ਰਹੋ ਵਲੌਗ ਦੇ ਨਾਲ। ਲਓ ਜੀ, ਆਪਾਂ ਪਹੁੰਚ ਗਏ ਆ ਲੌਂਗ ਲੇਕ। ਮੇਰੀ ਬੁੱਕ ਹੋ ਗਈ ਆ ਖਤਮ ਤੇ ਆਪਾਂ ਹੁਣ ਕਰਾਂਗੇ ਇੱਥੇ ਸ਼ਿਫਟ ਚੇਂਜ ਤੇ ਇੱਥੋਂ ਸਟਾਰਟ ਕਰੂਗਾ ਸਾਡਾ ਮੁੰਡਾ ਤੇ ਬਾਕੀ ਦਾ ਸਾਰਾ ਕੁਝ ਆਪਾਂ ਤੁਹਾਨੂੰ ਦਿਖਾਵਾਂਗੇ ਅਗਲੇ ਵਲੌਗ 'ਚ। ਇਸ ਦੇ ਨਾਲ ਹੀ ਸਾਡਾ ਅੱਜ ਦਾ ਵਲੌਗ ਖਤਮ। ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। Good bye.